ਬੜੀ ਹੈਰਾਨੀ ਦੀ ਗੱਲ ਆ ਜਦੋਂ ਕਿਸੇ ਦੇਸ਼ ਦੀ ਫੌਜ ਨੂੰ ਪੰਛੀਆਂ ਨਾਲ ਜੰਗ ਕਰਨੀ ਪਵੇ ਤੇ ਉਹਦੇ ਵਿੱਚ ਵੀ ਉਹ ਬੁਰੇ ਤਰੀਕੇ ਨਾਲ ਹਾਰ ਜਾਣ। ਇਹ ਗੱਲ ਆ ਉੱਨੀ ਸੌ ਬੱਤੀ ਦੀ, ਜਦੋਂ ਆਸਟ੍ਰੇਲੀਆ ਵਿੱਚ ਈਮੂ ਨਾਮਕ ਪੰਛੀ ਕਣਕ ਦੀਆਂ ਫਸਲਾਂ ਨੂੰ ਤਬਾਹ ਕਰ ਰਹੇ ਸੀ, ਤਾਂ ਸਰਕਾਰ ਨੇ ਉਹਨਾਂ ਨੂੰ ਖਤਮ ਕਰਨ ਦਾ ਕੰਮ ਉੱਥੋਂ ਦੀ ਫੌਜ ਨੂੰ ਦਿੱਤਾ। ਫੌਜ ਨੂੰ ਲੱਗਿਆ ਵੀ ਸਾਡੇ ਇਹ ਖੱਬੇ ਹੱਥ ਦੀ ਖੇਡ ਹੈਗੀ, ਵੀ ਅਸੀਂ ਚੁਟਕੀਆਂ 'ਚ ਪੰਛੀਆਂ ਨੂੰ ਖਤਮ ਕਰ ਦਾਂਗੇ, ਪਰ ਛੇਤੀ ਉਹਨਾਂ ਦਾ ਜਿਹੜਾ ਵਹਿਮ ਸੀ ਨਿਕਲ ਗਿਆ। ਫੌਜ ਆਪਣਾ ਪੂਰਾ ਜ਼ੋਰ ਲਾਉਣ ਤੋਂ ਬਾਅਦ ਵੀ ਇੱਕ ਸਿਰਫ ਵੀਹ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਪੰਛੀਆਂ ਨੂੰ ਮਾਰ ਪਾਈ। ਉਹਨਾਂ ਨੇ ਬੜੇ ਤਰੀਕੇ ਅਪਣਾਏ, ਮ- ਮਸ਼ੀਨਾਂ ਜੋ ਗੱਡੀਆਂ ਸੀ ਉਹਨਾਂ 'ਤੇ ਮਸ਼ੀਨ ਗੰਨਾਂ ਬੀੜ ਕੇ ਸ਼ਿਕਾਰ ਕੀਤਾ, ਝਾਤ ਲਾ ਕੇ ਸ਼ਿਕਾਰ ਕੀਤਾ, ਸਨਾਈਪਰਾਂ ਦੀ ਯੂਜ਼ ਕੀਤੀ, ਪਰ ਇੰਨਾ ਸਭ ਕੁਝ ਕਰਨ ਦੇ ਬਾਵਜੂਦ ਵੀ, ਦਸ ਹਜ਼ਾਰ ਰਾਊਂਡ ਫਾਇਰ ਕਰਨ ਦੇ ਬਾਵਜੂਦ ਇੱਕ ਹਜ਼ਾਰ ਪੰਛੀਆਂ ਨੂੰ ਉਹ ਮਾਰ ਪਾਏ। ਸੋ ਇਹ ਤੋਂ ਬਾਅਦ ਜਿਹੜਾ ਮਿਸ਼ਨ ਸੀ ਬੰਦ ਕਰ ਦਿੱਤਾ ਗਿਆ ਤੇ ਆਸਟ੍ਰੇਲੀਆ ਵਿੱਚ ਉੱਥੋਂ ਦੀ ਫੌਜ ਦਾ ਕਾਫੀ ਮਜ਼ਾਕ ਉਡਾਇਆ ਗਿਆ। ਇਹ ਤੋਂ ਬਾਅਦ ਜਿਹੜੀ ਸਰਕਾਰ ਸੀ ਉੱਥੋਂ ਦੀ, ਉਹਨੇ ਇੱਕ ਨਵਾਂ ਬਾਉਂਟੀ ਸਿਸਟਮ ਇੰਟਰੋਡਿਊਸ ਕੀਤਾ। ਬਾਉਂਟੀ ਸਿਸਟਮ ਵਿੱਚ ਉਹਨਾਂ ਨੇ ਕੀ ਕੀਤਾ ਵੀ ਜੋ ਉੱਥੋਂ ਦੇ ਲੋਕਲ ਕਿਸਾਨ ਸੀ ਉਹਨਾਂ ਨੂੰ ਹਥਿਆਰ ਵੰਡੇ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨਾਂ ਪੰਛੀਆਂ ਦਾ ਸ਼ਿਕਾਰ ਕਰੋ ਤੇ ਤੁਹਾਨੂੰ ਇਨਾਮ ਦਿੱਤਾ ਜਾਊਗਾ। ਇਹ ਚੀਜ਼ ਕਾਫੀ ਹੱਦ ਤੱਕ ਸਕਸੈਸਫੁਲ ਰਹੀ ਤੇ ਬਹੁਤ ਸਾਰੇ ਪੰਛੀਆਂ ਦਾ ਉੱਥੋਂ ਦੇ ਲੋਕਾਂ ਨੇ ਸ਼ਿਕਾਰ ਕੀਤਾ। ਪਰ ਹੌਲੀ ਹੌਲੀ ਇਹ ਗੱਲ ਬਾਹਰਲੇ ਦੇਸ਼ਾਂ ਵਿੱਚ ਹੋਣ ਲੱਗੀ ਤੇ ਲੋਕ ਆਸਟ੍ਰੇਲੀਆ ਦੀ ਸਰਕਾਰ ਨੂੰ ਭੰਡਣਾ ਸ਼ੁਰੂ ਕਰ ਦਿੱਤਾ, ਜਿਹਦੇ ਕਰਕੇ ਜਿਹੜਾ ਕੰਮ ਸੀਗਾ ਬਾਉਂਟੀ ਸਿਸਟਮ ਸਰਕਾਰ ਨੂੰ ਬੰਦ ਕਰਨਾ ਪਿਆ। ਸੋ ਅੱਜ ਦੇ ਟਾਈਮ ਵਿੱਚ ਜਿਹੜੇ ਆਸਟ੍ਰੇਲੀਆ ਦੇ ਕਿਸਾਨ ਨੇ, ਉਹ ਬਾੜ ਵਗੈਰਾ ਲਾ ਕੇ, ਤਾਰਾਂ ਦੀ ਜੋ ਬਿਜਲੀ ਵਾਲੀ ਹੁੰਦੀ ਹੈ ਜਾਂ ਦੂਸਰੀ ਹੁੰਦੀ ਆ, ਇਸ ਤਰ੍ਹਾਂ ਬਾੜਾਂ ਵਗੈਰਾ ਲਾ ਕੇ ਆਪਣੀਆਂ ਫਸਲਾਂ ਨੂੰ ਪ੍ਰੋਟੈਕਟ ਕਰਦੇ ਆ। ਸੋ ਇਹ ਚੀਜ਼ ਤੋਂ ਇੱਕ ਸਬਕ ਵੀ ਮਿਲਦਾ ਹੈਗਾ ਵੀ ਜਦੋਂ ਵੀ ਕਦੇ ਵੀ ਆਪਾਂ ਨੇਚਰ ਨਾਲ ਲੜਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇਨਸਾਨ ਚਾਹ ਕੇ ਵੀ ਨੇਚਰ ਤੋਂ ਜਿੱਤ ਨਹੀਂ ਸਕਦਾ।